ਮੈਂ ਨਹੀਂ ਭਾਲਣਾ ਜੇ ਖੰਨਾ ਗੋਬਿੰਦਗੜ੍ਹ, ਕਿੱਥੋਂ ਭਾਲਣਾ ਖੰਨਾ ਗੋਬਿੰਦਗੜ੍ਹ? ਦਿੱਲੀ ਲਾ ਲਾ।
नहीं, दिल्ली क्यों?
ਜਿਹਨੇ 500 ਰੁਪਏ ਦੀ
जी, मैंने इनसे कहा, मैं सरहिंद शरीफ जाना, मेरे पास पंजाब का आधार कार्ड है। कह रहे नहीं बिठाना, ये दिल्ली जाएगी। मैंने कहा ਤੁਸੀਂ ਇਹ ਦੱਸੋ, ਅੰਬਾਲੇ से खन्ने से तो जाएगी। कह रहे नहीं, मैं नहीं लेके जाना। सीट सरकार को बंद करवा दो ना।
ਕਿਉਂ ਮੈਂ ਕਹਾਂ ਸਰਕਾਰ, ਤੂੰ ਕਹਿ ਦੇ ਸਰਕਾਰ ਨੂੰ।
क्यों?
ਕਿਹੜੀ ਗੱਲ?
कहते हैं सरकार ने फिर क्यों साहनेवाल से तू बुला ले जिसको बुलाना, हमें मीडिया का भी डर नहीं। पैसे मांग रहे हैं, किस वास्ते पैसे दे? जब कहना चाहते हैं या तो आधार कार्ड बंद करे या इन्हें बस वालों को करना चाहिए, मतलब क्या नाम है, हमें लेके जाए आधार कार्ड से या सरकार।
ਤੂੰ ਕੀ ਲੈਣਾ ਇੱਥੇ?
पैसे क्यों मांगता फिर तुम?
ਕਿਹੜਾ ਕਹਿੰਦੇ ਨੇ ਪੈਸੇ ਮੰਗੇ? ਜਾਓ ਪੈਸੇ ਦੇ। ਜਾਣ ਲੱਗਾ ਭਾਲ ਲੈਨੇ, ਬਹਿ ਜਾਓ ਪਿੱਛੇ। ਨਾ ਮੈਂ ਕੋਈ ਪੈਸਾ ਮੰਗਿਆ, ਨਾ ਮੈਨੂੰ ਪੈਸੇ ਦੀ ਕੋਈ ਜ਼ਰੂਰਤ ਆ। ਜੇ ਸਰਕਾਰ ਨੇ ਫ੍ਰੀ ਕੀਤਾ ਤਾਂ ਆਪਾਂ ਫ੍ਰੀ ਲੈ ਕੇ ਜਾਵਾਂਗੇ।
ਅੱਜ ਜਦੋਂ ਦਾ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਬੱਸਾਂ ਦਾ ਕਿਰਾਇਆ ਔਰਤਾਂ ਨੂੰ ਮਾਫ ਕੀਤਾ ਗਿਆ, ਆਧਾਰ ਕਾਰਡ ਦੀ ਸ਼ੁਰੂਆਤ ਕੀਤੀ ਗਈ ਆ ਵੀ ਆਧਾਰ ਕਾਰਡ ਤੇ ਔਰਤਾਂ ਜਿਹੜੀਆਂ ਸਫ਼ਰ ਕਰ ਸਕਦੀਆਂ ਹਨ, ਉਦੋਂ ਦਾ ਹੀ ਬੱਸਾਂ ਦੇ ਵਿੱਚ ਜਿਹੜਾ ਕਾਟੋ ਕਲੇਸ਼ ਆ ਉਹ ਕਾਫੀ ਵੱਧਦਾ ਜਾਂਦਾ। ਹਰ ਦਿਨ ਅਜਿਹੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਨੇ ਜਿੱਥੇ ਔਰਤਾਂ ਦਾ, ਬੱਸ 'ਚ ਸਫ਼ਰ ਕਰਨ ਵਾਲੀਆਂ ਮਹਿਲਾਵਾਂ ਦਾ ਬੱਸ ਦੇ ਕੰਡਕਟਰ ਨਾਲ ਜਾਂ ਫਿਰ ਬੱਸ ਦੇ ਡਰਾਈਵਰ ਨਾਲ ਪੰਗਾ ਨਾ ਪਿਆ ਹੋਵੇ। ਅਜਿਹੀ ਇੱਕ ਵੀਡੀਓ ਦੇਖਣ ਨੂੰ ਮਿਲੀ ਆ ਲੁਧਿਆਣਾ ਦੇ ਬੱਸ ਸਟੈਂਡ ਤੋਂ, ਜਿੱਥੇ ਇੱਕ ਔਰਤ ਆ ਜਿਹੜੀ ਉਹ ਲੁਧਿਆਣਾ ਦੀ ਸਰਕਾਰੀ ਬੱਸ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ। ਕੰਡਕਟਰ ਉਸ ਨੂੰ ਕਹਿੰਦਾ ਕਿ ਤੁਸੀਂ ਇੰਨੇ ਖੜ੍ਹ ਜਾਓ, ਪਹਿਲਾਂ ਅਸੀਂ ਦਿੱਲੀ ਦੀਆਂ ਸਵਾਰੀਆਂ ਬਿਠਾਵਾਂਗੇ ਤੇ ਉਸ ਤੋਂ ਬਾਅਦ ਹੀ ਜਿਹੜੇ ਲੋਕਲ ਸਵਾਰੀਆਂ ਨੇ ਉਹਨੂੰ ਚੱਕਾਂਗੇ। ਜਿਸ ਦੌਰਾਨ ਕਾਫੀ ਹੰਗਾਮਾ ਹੁੰਦਾ, ਮਹਿਲਾ ਅਤੇ ਬੱਸ ਕੰਡਕਟਰ ਦੀ ਕਾਫੀ ਜੱਦੋ-ਜਹਿਦ ਹੁੰਦੀ ਹੈ, ਕਾਫੀ ਕਾਫੀ ਹੰਗਾਮਾ ਹੁੰਦਾ ਹੈ। ਇਸ ਦੌਰਾਨ ਕਾਫੀ ਲੋਕ ਵੀ ਇਕੱਠੇ ਹੁੰਦੇ, ਜਿਸ ਦੀਆਂ ਤਸਵੀਰਾਂ ਤੁਸੀਂ
भाई जी, मैंने इनसे कहा, मैं सरहिंद शरीफ जाना, मेरे पास पंजाब का आधार कार्ड है। कह रहे नहीं बिठाना, ये दिल्ली जाएगी। मैंने कहा ਤੁਸੀਂ ਇਹ ਦੱਸੋ, ਅੰਬਾਲੇ से खन्ने से तो जाएगी। कह रहे नहीं, मैं नहीं लेके जाना साहनेवाल से, तू बुला ले जिसको बुलाना, हमें मीडिया का भी डर नहीं। पैसे मांग रहे हैं, किस वास्ते पैसे दे जब हमारे पास सरकार ने आधार कार्ड से चला रखा लेडीजों के लिए फ्री।
ਕਹਿਣਾ ਕੀ ਚਾਹੁੰਦੇ ਹੋ ਸਰਕਾਰ ਨੂੰ?
भाई, सरकार ये कहना चाहते हैं या तो आधार कार्ड बंद करे या इन्हें बस वालों को करना चाहिए, मतलब क्या नाम है, हमें लेके जाए आधार कार्ड से या सरकार बिल्कुल बंद कर दे लेडीजों के लिए, जो गड्डी चला रखी है, लोग पैसे मांगते हैं।
ਕਿੱਥੇ ਰਹਿੰਦੇ ਹੋ ਤੁਸੀਂ?
कोट मंगल सिंह।
कहाँ जाना है?
सरहिंद शरीफ जाना था जी।
ਹਾਂਜੀ।
ਮਨਦੀਪ ਸਿੰਘ ਮੇਰਾ ਨਾਮ ਹੈ, ਬਟਾਲਾ ਡਿਪੂ ਦੀ ਗੱਡੀ ਹੈ ਜੀ। ਲੁਧਿਆਣੇ ਤੋਂ ਆਪਾਂ ਦਿੱਲੀ ਜਾਣ ਲੱਗੇ ਹਾਂ। ਇਹ ਸਵਾਰੀ ਮੇਰੇ ਕੋਲੇ ਆਈ ਆ, ਸਰਹੰਦ ਜਾਣਾ ਇਹਨਾਂ ਨੇ। ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਆ ਵੀ ਜਾਣ ਲੱਗਾ ਭਾਲ ਲੈਨੇ, ਬਹਿ ਜਾਓ ਪਿੱਛੇ। ਨਾ ਮੈਂ ਕੋਈ ਪੈਸਾ ਮੰਗਿਆ, ਨਾ ਮੈਨੂੰ ਪੈਸੇ ਦੀ ਕੋਈ ਜ਼ਰੂਰਤ ਆ। ਜੇ ਸਰਕਾਰ ਨੇ ਫ੍ਰੀ ਕੀਤਾ ਤਾਂ ਆਪਾਂ ਫ੍ਰੀ ਲੈ ਕੇ ਜਾਵਾਂਗੇ। ਆਧਾਰ ਕਾਰਡ ਇਹਨਾਂ ਦੇ ਕੋਲੋਂ, ਆਧਾਰ ਕਾਰਡ ਦੀ ਟਿਕਟ ਕੱਟਾਂਗੇ, ਆਪਾਂ ਸਰਹੰਦ ਲੈ ਕੇ ਜਾਵਾਂਗੇ।
ਹੋਰ ਕੋਈ
ਆਪਣਾ ਟਾਈਮ 1 ਘੰਟਾ ਟਾਈਮ ਆ। 1 ਘੰਟੇ ਤੋਂ ਬਾਅਦ ਜਦੋਂ ਟਾਈਮ ਲੱਗੇਗਾ, ਥੋੜਾ ਟਾਈਮ ਲੱਗੇਗਾ, ਉਦੋਂ ਲੋਕਲ ਆਪਾਂ ਸਾਰੇ ਖੰਨਾ, ਸਰਹੰਦ, ਗੋਬਿੰਦਗੜ੍ਹ ਦੀ ਸਵਾਰੀ ਭਾਲ ਲਈ ਜੀ। ਅਜੇ ਦਿੱਲੀ ਦੀ ਸਵਾਰੀ ਭਾਲਣ ਡਏ ਆ, ਦਿੱਲੀ ਅੰਬਾਲੇ ਦੀ ਸਵਾਰੀ ਕੱਟਣ ਡਏ ਆ।
ਹੋਰ ਲੇਡੀਜ਼ ਕੋਈ ਆਈ ਹੈ ਆਧਾਰ ਕਾਰਡ ਲੈ ਕੇ?
ਆਏ ਆ ਨੇ ਭੈਣ ਜੀ ਹੁਣੀ, ਇਹਨਾਂ ਨੂੰ ਵੀ ਇੱਕੋ ਗੱਲ ਕਹੀ ਆ ਵੀ 2 ਮਿੰਟ ਰੁਕ ਜਾਓ, ਜਾਣ ਲੱਗਾ ਤੁਹਾਨੂੰ ਵੀ ਭਾਲ ਲੈਨੇ, ਸੀਟ ਨੰਬਰ ਦੇ ਦੇ।
ਭੈਣ ਜੀ ਦੱਸ ਦਿਓ। ਹਾਂਜੀ, ਤੁਹਾਨੂੰ ਕਿਹਾ ਜੀ ਇਹਨਾਂ ਨੇ?
ये अंदर बैठी हुई थी,
ਨਹੀਂ, ਦੱਸੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
भाई जी, मैंने इनसे कहा, मैं सरहिंद शरीफ जाना, मेरे पास पंजाब का आधार कार्ड है। कह रहे नहीं बिठाना, ये दिल्ली जाएगी। मैंने कहा तुम ये दसो, अम्बाले से खन्ने से तो जाएगी। कह रहे नहीं, मैं नहीं लेके जाना साहनेवाल से, तू बुला ले जिसको बुलाना, हमें मीडिया का भी डर नहीं। पैसे मांग रहे हैं, किस वास्ते पैसे दे जब हमारे पास सरकार ने आधार कार्ड से चला रखा लेडीजों के लिए फ्री।
ਕਹਿਣਾ ਕੀ ਚਾਹੁੰਦੇ ਹੋ ਸਰਕਾਰ ਨੂੰ?
भाई, सरकार ये कहना चाहते हैं, या तो आधार कार्ड बंद करे या इन्हें बस वालों को करना चाहिए, मतलब क्या नाम है, हमें लेके जाए आधार कार्ड से, या सरकार बिल्कुल बंद कर दे लेडीजों के लिए जो गड्डी चला रखी है, लोग पैसे मांगते हैं।
ਕਿੱਥੇ ਰਹਿੰਦੇ ਹੋ ਤੁਸੀਂ?
कोट मंगल सिंह।
ਕਹਾਂ ਜਾਣਾ ਹੈ?
सरहिंद शरीफ जाना था जी।
ਹਾਂਜੀ।
ਮਨਦੀਪ ਸਿੰਘ ਮੇਰਾ ਨਾਮ ਹੈ, ਬਟਾਲਾ ਡਿਪੂ ਦੀ ਗੱਡੀ ਹੈ ਜੀ। ਲੁਧਿਆਣੇ ਤੋਂ ਆਪਾਂ ਦਿੱਲੀ ਜਾਣ ਲੱਗੇ ਆ। ਇਹ ਸਵਾਰੀ ਮੇਰੇ ਕੋਲੇ ਆਈ ਆ, ਸਰਹੰਦ ਜਾਣਾ ਇਹਨਾਂ ਨੇ। ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਆ ਵੀ ਜਾਣ ਲੱਗਾ ਭਾਲ ਲੈਨੇ, ਬਹਿ ਜਾਓ ਪਿੱਛੇ। ਨਾ ਮੈਂ ਕੋਈ ਪੈਸਾ ਮੰਗਿਆ, ਨਾ ਮੈਨੂੰ ਪੈਸੇ ਦੀ ਕੋਈ ਜ਼ਰੂਰਤ ਆ। ਜੇ ਸਰਕਾਰ ਨੇ ਫ੍ਰੀ ਕੀਤਾ ਤਾਂ ਆਪਾਂ ਫ੍ਰੀ ਲੈ ਕੇ ਜਾਵਾਂਗੇ। ਆਧਾਰ ਕਾਰਡ ਇਹਨਾਂ ਦੇ ਕੋਲੋਂ, ਆਧਾਰ ਕਾਰਡ ਦੀ ਟਿਕਟ ਕੱਟਾਂਗੇ, ਆਪਾਂ ਸਰਹੰਦ ਲੈ ਕੇ ਜਾਵਾਂਗੇ। ਆਪਣਾ ਟਾਈਮ 1 ਘੰਟਾ ਟਾਈਮ ਆ।
ਹੋਰ ਕੋਈ ਲੇਡੀਜ਼
1 ਘੰਟੇ ਤੋਂ ਬਾਅਦ ਜਦੋਂ ਟਾਈਮ ਲੱਗੇਗਾ, ਥੋੜਾ ਟਾਈਮ ਲੱਗੇਗਾ, ਉਦੋਂ ਲੋਕਲ ਆਪਾਂ ਸਾਰੇ ਖੰਨਾ, ਸਰਹੰਦ, ਗੋਬਿੰਦਗੜ੍ਹ ਦੀ ਸਵਾਰੀ ਭਾਲ ਲਈ ਸੀ। ਅਜੇ ਦਿੱਲੀ ਦੀ ਸਵਾਰੀ ਭਾਲਣ ਡੇ ਆ, ਦਿੱਲੀ ਅੰਬਾਲੇ ਦੀ ਸਵਾਰੀ ਕੱਟਣ ਡੇ ਆ।
ਹੋਰ ਲੇਡੀਜ਼ ਕੋਈ ਆਈ ਹੈ ਆਧਾਰ ਕਾਰਡ ਲੈ ਕੇ?
ਆਇਆ ਨੇ ਭੈਣ ਜੀ ਹੁਣੀ, ਇਹਨਾਂ ਨੂੰ ਵੀ ਇੱਕੋ ਗੱਲ ਕਹੀ ਆ ਵੀ 2 ਮਿੰਟ ਰੁਕ ਜਾਓ, ਜਾਣ ਲੱਗਾ ਤੁਹਾਨੂੰ ਵੀ ਭਾਲ ਲੈਣੇ, ਸੀਟ ਨੰਬਰ ਦੇ ਦੇ।
ਭੈਣ ਜੀ ਦੱਸ ਦਿਓ। ਹਾਂਜੀ, ਤੁਹਾਨੂੰ ਕਿਹਾ ਜੀ ਇਹਨਾਂ ਨੇ?
ये अंदर बैठी हुई थी, बाहर आई।
ਨਹੀਂ, ਦੱਸੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਦੀ ਕਿ ਜਿਹੜਾ ਡਰਾਈਵਰ ਆ, ਬੱਸ ਡਰਾਈਵਰ ਤੇ ਕੰਡਕਟਰ ਦਾ ਕਹਿਣਾ ਹੈ ਕਿ ਅਸੀਂ ਇਸ ਮਹਿਲਾ ਨੂੰ ਕਿਹਾ ਤੂੰ ਜਾ ਕੇ ਪਿਛਲੀ ਸੀਟ ਤੇ ਬੈਠ ਜਾ, ਸਾਨੂੰ ਪਤਾ ਆਧਾਰ ਕਾਰਡ, ਅਸੀਂ ਫ੍ਰੀ ਸਫ਼ਰ ਲੈ ਕੇ ਜਾਵਾਂਗੇ। ਪਰ ਦੂਜੇ ਪਾਸੇ ਮਹਿਲਾ ਦੇ ਇਲਜ਼ਾਮ ਨੇ ਕਿ ਬੱਸ ਕੰਡਕਟਰ ਨੇ ਮੇਰੇ ਨਾਲ ਬਦਤਮੀਜ਼ੀ ਨਾਲ ਗੱਲਬਾਤ ਕੀਤੀ ਅਤੇ ਮੈਨੂੰ ਬੱਸ 'ਚ ਬਿਠਾਉਣ ਤੋਂ ਮਨਾ ਕੀਤਾ, ਕਿਹਾ ਬੱਸ ਦੇ ਵਿੱਚ ਨਹੀਂ ਬਿਠਾਉਣਾ ਤੂੰ, ਅਤੇ ਨਾਲ ਹੀ ਪੈਸੇ ਮੰਗਣ ਦੇ ਇਲਜ਼ਾਮ ਲਗਾਏ। ਹਾਲਾਂਕਿ ਸੱਚਾ ਕੌਣ ਹੈ, ਕੌਣ ਝੂਠਾ ਹੈ, ਇਹਦਾ ਪਤਾ ਜਾਂਚ ਤੋਂ ਬਾਅਦ ਲੱਗੇਗਾ। ਪਰ ਪੰਜਾਬ ਸਰਕਾਰ ਦੀ ਫ੍ਰੀ ਬੱਸ ਸੇਵਾ ਨੇ ਹਰ ਰੋਜ਼ ਬੱਸ ਡਰਾਈਵਰਾਂ, ਕੰਡਕਟਰਾਂ ਅਤੇ ਔਰਤਾਂ ਦੇ ਪੁਆੜੇ ਜ਼ਰੂਰ ਪਵਾਈ ਰੱਖੇ ਹਨ। ਜਾਂ ਤਾਂ ਸਰਕਾਰ ਨੂੰ ਚਾਹੀਦਾ ਜਾਂ ਫਿਰ ਜਿਹੜੇ ਬੱਸ ਕੰਡਕਟਰ ਆ, ਡਰਾਈਵਰ, ਇਹਨਾਂ ਨੂੰ ਸਖਤ ਹੁਕਮ ਦੇਣੇ ਚਾਹੀਦੇ ਨੇ ਕਿ ਜਿਹੜੀਆਂ ਮਹਿਲਾਵਾਂ ਹਨ ਉਹਨਾਂ ਨੂੰ ਤੁਸੀਂ ਸਫ਼ਰ ਫ੍ਰੀ ਕਰਾਉਣਾ, ਕਿਉਂਕਿ ਆਮ ਦੇਖਣ ਨੂੰ ਮਿਲਦਾ ਕਈ ਵਾਰ ਬੱਸਾਂ ਵਾਲੇ ਵੀ ਤੰਗ ਕਰਦੇ ਹਨ, ਕਈ ਵਾਰ ਮਹਿਲਾਵਾਂ ਵੀ ਤੰਗ ਕਰਦੇ ਹਨ। ਅਜਿਹੇ 'ਚ ਫ੍ਰੀ ਸਫ਼ਰ ਦੇ ਕਾਰਨ ਕਿਤੇ ਨਾ ਕਿਤੇ ਬੱਸ ਕੰਡਕਟਰ ਅਤੇ ਮਹਿਲਾਵਾਂ ਨੂੰ ਵੀ ਤੰਗੀ ਪਰੇਸ਼ਾਨੀ ਦਾ।